ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਬੀਤੀ ਰਾਤ ਹੁਸ਼ਿਆਰਪੁਰ ਜਿਹੜਾ ਹਾਦਸਾ ਹੋਇਆ, ਭਿਆਨਕ ਹਾਦਸਾ ਹੋਇਆ, ਉਸਨੇ ਹਰ ਇੱਕ ਦਾ ਦਿਲ ਦਹਿਲਾ ਕੇ ਰੱਖ ਦਿੱਤਾ। ਰੂਹ ਕੰਬਾਉਣ ਵਾਲਾ ਉਹ ਹਾਦਸਾ ਹੈ ਔਰ ਜਿਹੜੀਆਂ ਤਸਵੀਰਾਂ ਉੱਥੋਂ ਸਾਹਮਣੇ ਆ ਰਹੀਆਂ, ਉਹਨਾਂ ਨੇ ਇੱਕ ਵਾਰ ਅਹਿਮਦਾਬਾਦ ਜਿਹੜਾ ਪਲੇਨ ਕਰੈਸ਼ ਹੋਇਆ ਉਹਨੂੰ ਯਾਦ ਕਰਵਾ ਦਿੱਤਾ। ਮੰਜ਼ਰ ਇੰਨਾ ਭਿਆਨਕ ਹੈ ਕਿ ਜੰਗ ਦਾ ਮੈਦਾਨ ਲੱਗਦਾ, ਐਉਂ ਲੱਗਦਾ ਕਿ ਇੱਥੇ ਕੋਈ ਜੰਗ ਛਿੜ ਕੇ ਹਟੀ ਹੋਵੇ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਉਹਨਾਂ ਤੋਂ ਬਾਅਦ ਜਿਹੜੀ ਜਾਣਕਾਰੀ ਹਾਸਲ ਹੋਈ, ਜਾਣਕਾਰੀ ਇਹ ਹੈ ਕਿ ਇੱਕ LPG gas ਨਾਲ ਭਰਿਆ ਟੈਂਕਰ ਜਿਹੜਾ ਹੈ ਜਲੰਧਰ ਹੁਸ਼ਿਆਰਪੁਰ ਹਾਈਵੇ ਤੋਂ ਲੰਘਦਾ ਹੁੰਦਾ, ਪਹਿਲਾਂ ਉਹ ਇੱਕ ਮਹਿੰਦਰਾ ਪਿਕਅਪ ਗੱਡੀ ਨਾਲ ਟਕਰਾਉਂਦਾ ਤੇ ਉਸ ਤੋਂ ਬਾਅਦ ਹਿੰਦੁਸਤਾਨ ਪੈਟਰੋਲੀਅਮ ਪਲਾਂਟ ਦੇ ਨਜ਼ਦੀਕ ਜਾ ਕੇ ਪਲਟ ਜਾਂਦਾ। ਉੱਥੇ ਦੱਸਿਆ ਜਾ ਰਿਹਾ ਕਿ ਇੱਕ ਜ਼ਬਰਦਸਤ ਧਮਾਕਾ ਹੁੰਦਾ, ਅੱਗ ਦੀਆਂ ਲਪਟਾਂ ਜਿਹੜੀਆਂ ਇੰਨੀਆਂ ਤੇਜ਼ ਹੁੰਦੀਆਂ ਕਿ ਬਹੁਤ ਜਲਦੀ ਜਿਹੜੀਆਂ ਅੱਗ ਦੀਆਂ ਲਪਟਾਂ ਉਹ ਨੇੜੇ ਜਿਹੜੇ ਘਰ ਆ ਉਹਨਾਂ ਨੂੰ ਪੈ ਜਾਂਦੀਆਂ, ਦੁਕਾਨਾਂ ਨੂੰ ਪੈ ਜਾਂਦੀਆਂ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਉਹ ਸੜ ਜਾਂਦੇ ਆ। ਲੋਕਾਂ ਦਾ ਜਾਨੀ ਨੁਕਸਾਨ ਵੀ ਹੁੰਦਾ, ਮਾਲੀ ਨੁਕਸਾਨ ਵੀ ਹੁੰਦਾ ਔਰ ਤਬਾਹੀ ਤਾਂ ਉਦੋਂ ਹੁੰਦੀ ਹੈ, ਦੱਸਿਆ ਜਾ ਰਿਹਾ ਕਿ ਜਦੋਂ ਇਹ ਅੱਗ ਦੀਆਂ ਲਪਟਾਂ ਘਰ 'ਚ ਦਾਖਲ ਹੋ ਜਾਂਦੀਆਂ ਤੇ ਘਰਾਂ ਦੇ ਅੰਦਰ ਪਏ ਸਿਲੰਡਰ ਵੀ ਫਟ ਜਾਂਦੇ ਆ। ਮੰਜ਼ਰ ਇਹੋ ਜਿਹਾ ਦਰਦਨਾਕ ਕਿ ਕਿਸੇ ਪੱਥਰ ਦਿਲ ਇਨਸਾਨ ਦੀਆਂ ਅੱਖਾਂ 'ਚੋਂ ਵੀ ਖੂਨ ਦੇ ਅਥਰੂ ਨਿਕਲ ਜਾਣ। ਲੋਕ ਦੱਸਦੇ ਆ ਕਿ ਉੱਥੇ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ, ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਲੋਕਾਂ ਦੀਆਂ ਚੀਸਾਂ, ਲੋਕਾਂ ਦੀਆਂ ਤਕਲੀਫਾਂ ਇਉਂ ਪ੍ਰਤੀਤ ਹੋ ਰਹੀਆਂ ਸਨ ਕਿ ਜਿਵੇਂ ਆਪਣੇ ਸਰੀਰ ਤੇ ਮਹਿਸੂਸ ਹੋ ਰਹੀਆਂ ਹੋਣ। ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ, ਘਰ ਤਹਿਸ ਨਹਿਸ ਹੋ ਗਏ, ਲੋਕ ਸੜ ਗਏ ਔਰ ਮੌਕੇ ਤੇ ਐਂਬੂਲੈਂਸਾਂ ਨੂੰ ਬੁਲਾਇਆ ਗਿਆ। ਦੱਸਿਆ ਜਾ ਰਿਹਾ ਕਿ ਸਰਕਾਰੀ ਅਤੇ ਨਿੱਜੀ ਐਂਬੂਲੈਂਸਾਂ ਮੌਕੇ ਤੇ ਪਹੁੰਚੀਆਂ ਤੇ ਪੀੜਤਾਂ ਨੂੰ ਬੜੀ ਹੀ ਤੇਜ਼ੀ ਦੇ ਨਾਲ ਹਸਪਤਾਲਾਂ ਵਿੱਚ ਪਹੁੰਚਾਇਆ ਗਿਆ। ਮੰਤਰੀ ਰਵਜੋਤ ਉੱਥੇ ਪਹੁੰਚਦੇ ਨੇ, ਡਾਕਟਰ ਰਵਜੋਤ ਪਹੁੰਚਦੇ ਨੇ, ਮੌਕੇ ਦਾ ਜਾਇਜ਼ਾ ਲੈਂਦੇ ਨੇ। ਲੇਕਿਨ ਸੱਚੀਓ ਕੱਲ ਜਿਹੜਾ ਇਹ ਭਿਆਨਕ ਹਾਦਸਾ, ਉਸ ਤੋਂ ਬਾਅਦ ਜਿਹੜੇ ਲੋਕ ਨੇੜੇ ਸਨ ਇਸ ਹਾਦਸੇ ਦੇ, ਉਹ ਬਰਬਾਦ ਹੋ ਗਏ। ਮੈਂ ਜਿਵੇਂ ਪਹਿਲਾਂ ਕਿਹਾ ਕਿ ਮੰਜ਼ਰ ਇਹੋ ਜਿਹਾ ਬਣ ਗਿਆ ਕਿ ਜਿਵੇਂ ਕੋਈ ਜੰਗ ਦਾ ਮੈਦਾਨ ਹੋਵੇ ਔਰ ਸੱਚੀਓ ਸਾਰੀ ਜ਼ਿੰਦਗੀ ਹੁਣ ਜਿਹੜੇ ਪੀੜਤ ਨੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੰਗ ਚੱਲਣੀ ਹੈ, ਕਿਉਂਕਿ ਆਪਣੇ ਵਿਛੜ ਗਏ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਜ਼ਿੰਦਗੀਆਂ ਤਬਾਹ ਹੋ ਗਈਆਂ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਸੱਚੀਓ ਬੇਚੈਨ ਕਰਨ ਵਾਲੀਆਂ ਤਸਵੀਰਾਂ, ਸੱਚੀਓ ਹਿਰਦਾ ਵਲੂੰਧਰਨ ਵਾਲੀਆਂ ਤਸਵੀਰਾਂ ਨੇ। ਔਰ ਅਸੀਂ ਦੁਆ ਕਰੀਏ ਕਿ ਜਿਹੜੇ ਪੀੜਤ ਨੇ ਉਹ ਜਲਦੀ ਠੀਕ ਹੋਣ। ਜਿਹੜਾ ਉਹਨਾਂ ਨੂੰ ਘਾਟਾ ਪੈ ਗਿਆ ਉਹ ਤਾਂ ਕਦੀ ਪੂਰਾ ਨਹੀਂ ਹੋਣਾ, ਪਰ ਫਿਰ ਵੀ ਜਿਹੜੇ ਪੀੜਤ ਨੇ, ਜਿਹੜੇ ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ, ਉਹ ਜਲਦੀ ਠੀਕ ਹੋਣ, ਇਹ ਅਸੀਂ ਦੁਆ ਕਰਦੇ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਕਰਨ ਮੰਗਿਆ ਭਾਜੀ।
ਇਹ ਕੀ ਗੱਲਬਾਤ ਹੋਈ ਹੈ ਇੱਥੇ?
ਭਾਜੀ, accident ਹੋਇਆ ਇੱਥੇ, ਜਿੱਦਾਂ ਗੱਡੀ ਵੱਜੀ ਆ, ਜਿੱਦਾਂ ਘੁੰਮ ਘੁੰਮ ਗਈ, ਪਤਾ ਨਹੀਂ ਕੀ ਹੁਆ ਕਿਆ ਨਹੀਂ ਭਾਜੀ, ਇਹ ਚੰਗਾ ਇੱਥੇ ਧਮਾਕਾ ਜਿਹਾ ਹੋ ਗਿਆ ਭਾਜੀ।
ਕਿਸ ਚੀਜ਼ ਦੀ ਗੱਡੀ ਹੈ?
ਇਹ ਭਾਜੀ ਤੇਲ ਵਾਲਾ ਟੈਂਕਰ ਆ।
ਤੇ ਕਿੰਨੇ ਕੁ ਬੰਦੇ ਇੱਥੇ ਜਿਹੜੇ ਝੁਲਸੇ, ਕੁਝ ਪਤਾ ਲੱਗਿਆ ਕਿੰਨੇ ਕੁ ਇੰਜਰਡ ਹੋਏ ਹਜੇ?
ਭਾਜੀ, ਹਾਲੇ ਨਹੀਂ ਕੋਈ ਪਤਾ ਲੱਗਾ ਚਲ ਗਏ ਉਹ ਤਾਂ ਕਿੰਨੇ ਐਂਬੂਲੈਂਸ 'ਚ ਚਲੇ ਗਏ ਬੰਦੇ, ਮੇਰਾ ਖਿਆਲ 10 15 ਚਲੇ ਗਏ।
ਕਿਹੜੀ ਕੰਪਨੀ ਦਾ ਪਤਾ ਕੁਛ? ਕਿਹੜੀ ਕੰਪਨੀ ਦਾ ਭਾਜੀ?
ਇਹ ਭਾਜੀ ਪਤਾ ਨਹੀਂ ਕਾਹਦੀ ਕੰਪਨੀ ਦਾ।
ਕੋਈ ਬਲਾਸਟ ਵਗੈਰਾ ਦੀ ਆਵਾਜ਼ ਆਈ, ਕੀ ਹੋਈ ਹੈ?
ਬਲੈਕ ਹੀ ਤਾਂ ਹੋ ਗਿਆ ਭਾਜੀ ਸਾਰਾ ਹੀ ਉੱਥੇ।
ਠੀਕ।
ਆਵਾਜ਼ ਆਈ ਭਾਜੀ ਮੈਨੂੰ ਦੱਸ ਦੂਗਾ।
ਘਰਾਂ ਦੇ ਵੀ ਨੁਕਸਾਨ ਵੀ ਹੈ?
ਘਰਾਂ ਦਾ ਹੀ ਭਾਜੀ ਨੁਕਸਾਨ ਹੋਇਆ ਉਹ ਸਾਹਮਣੇ।
ਪੂਰੇ ਦਾ ਪੂਰਾ ਪੂਰੇ ਦਾ ਪੂਰਾ ਲੂਹ ਹੋ ਗਿਆ, ਘਰ ਵੀ ਲੂਹ ਹੋ ਗਿਆ।
ਹਾਂ,
ਓਏ ਮੋੜ ਤੇ ਸੀਗਾ ਘਰ, ਮੋੜ ਤੇ ਟੈਂਕਰ ਫਟਿਆ।
ਇਹ ਕਦੋਂ ਦੀ ਗੱਲ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਮੇਰਾ ਖਿਆਲ ਹੈ 9:30 9:45 ਵਜੇ ਦੀ ਗੱਲ ਆ। ਮੈਂ ਨਹਾਉਣ ਲੱਗਾ ਸੀ, ਦੁਕਾਨ ਬੰਦ ਕਰਕੇ ਆਇਆ, ਮੈਂ ਕੋਠੇ ਤੇ ਨਹਾਉਣ ਚਲਿਆ, ਕੱਪੜੇ ਲਾਏ, ਕੱਪੜੇ ਲਾ ਕੇ ਇੱਕੋ ਡੱਬਾ ਪਾਣੀ ਦਾ ਪਾਇਆ, ਜਦ ਦਾ ਠਾਹ ਮੈਂ ਥੱਲੇ ਉਤਰਿਆ ਫਟਾਫਟ, ਘਰਦਿਆਂ ਨੂੰ ਕਿਹਾ ਬੱਤੀਆਂ ਬੰਦ ਕਰ ਲਓ, ਟੈਂਕਰ ਫਟ ਗਿਆ ਓਏ। ਉਹ ਫਟਾਫਟ ਬੱਤੀਆਂ ਕੀਤੀ, ਬੱਤੀਆਂ ਵੀ ਬੰਦ ਕੀਤੀਆਂ, ਫੇਰ ਵੀ ਅੰਦਰ ਅੱਗ ਵੜ ਗਈ ਓਏ।
ਕਿੰਨੇ ਜੀ ਸੀ ਆਪਣੇ ਘਰ ਦੇ, ਕਿੰਨੇ ਜਿਨ੍ਹਾਂ ਨੂੰ ਅੱਗ?
ਹਾਂਜੀ, ਮੈਂ ਅਸੀਂ ਛੇ ਜੀ ਆ ਇਕੱਠੇ ਹੀ। ਉਹ ਮੇਰਾ ਸਿਰਫ ਮੇਰਾ ਪੁੱਤ ਨੀ ਮੈਂ ਮਸੀਂ ਬਚਾਇਆ, ਮੇਰੇ ਅੱਗ ਲੱਗੀ ਲੱਗੀ, ਮੈਂ ਉਹਨੂੰ ਮਸੀਂ ਬਚਾਇਆ ਪੂਰਾ।
ਛੇ ਸਾਰੇ ਇੱਥੇ ਆ?
ਮਾੜਾ ਦੱਸੋ ਹੋਇਆ ਕੀ ਸੀ?
ਭਾਜੀ, ਇਹ ਸਾਡਾ ਘਰ ਮੋੜ ਤੇ ਆ, ਠੀਕ ਆ, ਇਹ ਤਲਵੰਡੀ ਨੂੰ ਜਿਹੜੀ ਸੜਕ ਜਾਂਦੀ ਆ, ਤੇ ਉੱਥੇ ਤਲਵੰਡੀ ਸੜਕ ਗਈ ਤਾਂ ਮੈਂ ਕੋਠੇ ਤੇ ਨਹਾਉਣ ਗਿਆ, ਦੁਕਾਨ ਬੰਦ ਕਰ।
ਜਿਹੜਾ ਜਿੱਥੇ ਉਹ ਆਪਣੇ। ਅੱਛਾ ਜੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ। ਅੱਛਾ ਜੀ।
ਹਾਂਜੀ, ਮੜਿਆਲਾ, ਸਨ ਆਫ ਰਾਵਲ ਰਾਮ, ਪਿੰਡ, ਹਾਂਜੀ, ਸਨ ਆਫ ਰਾਵਲ ਰਾਮ।
ਗੁਰਮੁਖ ਸਿੰਘ। ਰਾਵਲ, ਹਾਂਜੀ।
ਰਾਮ, ਪਿੰਡ ਮੜਿਆਲਾ।
ਹਾਂਜੀ ਹਾਂਜੀ ਹਾਂਜੀ।
ਖਾਸ, ਜ਼ਿਲ੍ਹਾ ਹੁਸ਼ਿਆਰਪੁਰ।
ਹੁਣ ਦੱਸੋ ਹੋਇਆ ਕੀ ਸੀ? ਕਿੰਨੇ ਵਜੇ ਦਾ ਟਾਈਮ ਆ?
ਹੋਇਆ ਭਾਜੀ, ਇਹ 9:30 9:45 ਵਜੇ ਦਾ ਟਾਈਮ ਆ।
ਅੱਛਾ ਜੀ।
ਮੈਂ ਦੁਕਾਨ ਬੰਦ ਕਰਕੇ ਕੋਠੇ ਤੇ ਨਹਾਉਣ ਗਿਆ ਤੇ ਮੈਂ ਇੱਕੋ ਡੱਬਾ ਪਾਣੀ ਦਾ ਪਾਇਆ, ਜਾਨੋ ਟੈਂਕਰ ਕਾ ਉੱਥੋਂ ਮੋੜ ਕੱਟਣ ਲੱਗਾ।
ਅੱਛਾ ਜੀ। ਆਪਣੇ ਮਤਲਬ ਪਲਾਂਟ ਵੱਲ ਨੂੰ ਚੱਲਾ ਸੀ?
ਨਹੀਂ, ਤਲਵੰਡੀ ਵੱਲ ਨੂੰ।
ਹਾਂ। ਤਲਵੰਡੀ ਵੱਲ ਆਇਆ ਕਿੱਧਰੋਂ ਸੀ?
ਆਇਆ ਇੱਧਰੋਂ, ਇਹ ਨਹੀਂ ਪਤਾ ਹੁਸ਼ਿਆਰਪੁਰੋਂ ਭਰਿਆ ਟੈਂਕਰ ਸੀਗਾ ਫੁੱਲ।
ਤੇਲ ਦਾ ਸੀਗਾ ਕਿ ਕਿਹਦਾ ਸੀ?
ਨਹੀਂ, ਗੈਸ ਦਾ, HP gas,
ਗੈਸ ਦਾ? gas ਦਾ, ਅੱਛਾ ਜੀ।
HP gas ਦਾ ਟੈਂਕਰ ਸੀ।
ਵੱਡਾ ਟਰੱਕ?
ਵੱਡਾ ਟਰੱਕ ਜਿਹੜਾ ਹੁੰਦਾ ਹਜ਼ਾਰਾਂ ਲੀਟਰ ਦਾ, ਪਤਾ ਨਹੀਂ ਕਿੰਨੇ ਟਨ ਉਹ 'ਚ ਗੈਸ ਜਾਂਦੀ ਆ, ਗੈਸ ਪਲਾਂਟ 'ਚ ਆਉਂਦਾ ਉਹ ਵੱਡੇ ਵੱਡੇ ਟੈਂਕਰ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਮੈਂ ਨੱਠ ਕੇ ਕੋਠੇ ਤੋਂ ਥੱਲੇ ਉਤਰਿਆ, ਲਾਈਟਾਂ ਸਾਰੀਆਂ ਬੰਦ ਕੀਤੀਆਂ, ਸਾਰੇ ਪਰਿਵਾਰ ਨੂੰ ਕਿਹਾ ਵੀ ਤੁਸੀਂ ਅੰਦਰ ਵੜ ਜਾਓ, ਟੈਂਕਰ ਫਟ ਗਿਆ।
ਅੱਛਾ ਜੀ। ਅੱਛਾ ਜੀ। ਹੂੰ।
ਉਹ ਸਾਡੇ ਘਰ 'ਚ ਵੀ ਅੱਗ ਲੱਗ ਗਈ, ਆਂਢੀਆਂ ਗੁਆਂਢ
ਮਤਲਬ ਉਹ ਅੱਗ ਜਿਹੜੀ ਸੀਗੀ ਤੁਹਾਡੇ ਘਰ ਦੇ ਘਰ ਵੱਲ ਨੂੰ ਵੀ ਆ ਗਈ?
ਘਰ ਸਾਰੇ ਅੱਡੇ 'ਚ ਹੀ ਫੈਲ ਗਏ ਭਾਜੀ,
ਮਤਲਬ ਉਹ ਮੰਡਿਆਲਾ ਅੱਡੇ 'ਚ?
ਮੜਿਆਲਾ ਅੱਡੇ 'ਚ, ਪਿੰਡ ਨੂੰ ਵੀ ਅੱਧੇ ਅੱਧੇ ਪਿੰਡ 'ਚ ਵੀ ਗਈ ਆ।
ਹੂੰ। ਤੁਸੀਂ ਕੀ ਕਰ ਰਹੇ ਸੀ ਉਦੋਂ?
ਮੈਂ ਉਸੇ ਨਹਾਉਣ ਲੱਗਾ ਸੀ ਕੋਠੇ ਤੇ ਜੀ ਦੁਕਾਨ, ਮੈਂ ਨੱਠ ਕੇ ਜਾ ਕੇ ਨਾ ਥੱਲੇ ਸਾਰੇ ਪਰਿਵਾਰ ਨੂੰ ਮੈਂ ਕਿਹਾ ਵੀ ਉਹ ਲਾਈਟਾਂ ਬੰਦ ਕਰ ਦਿਓ, ਉਹ ਗੈਸ ਟੈਂਕਰ ਫਟ ਗਿਆ।
ਘਰ ਨਹਾ ਰਹੇ ਸੀਗੇ। ਤੁਹਾਨੂੰ ਕਿੱਦਾਂ ਅੱਗ ਲੱਗੀ?
ਸਾਡੇ ਲਾਗੇ ਹੀ ਆ ਨਾ ਬੋਰਡ ਉਹ, ਤੇ ਉਹਨਾਂ ਟੈਂਕਰ ਬੰਦ, ਇਹਨਾਂ ਨੇ ਸਾਰਿਆਂ ਨੇ
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖਿਆ ਕਿੰਨੇ ਘਰਾਂ ਨੂੰ ਅੱਗ ਲੱਗੀ?
ਦਰਵਾਜ਼ਾ ਬੰਦ ਕਰ।
ਉਹ ਕਿੰਨੇ ਘਰਾਂ ਨੂੰ ਦੇਖਿਆ?
ਮੇਰੇ ਆਈਡੀਆ ਦੇ ਨਾਲ ਸਾਰੇ ਅੱਡੇ ਨੂੰ ਲੱਗੀ ਉਹ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਆ ਜੀ।
ਤੁਸੀਂ ਨਹਾਉਣ ਚਲੇ ਸੀ?
ਹਾਂਜੀ, ਆ ਮੇਰਾ ਸਾਰਾ ਪਰਿਵਾਰ ਆ ਭਾਜੀ।
ਇਹ ਘਰ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਆ ਭਾਜੀ।
ਹਾਂਜੀ, ਕੀ ਹੋਇਆ ਬਾਹਰ?
ਕੀ ਹੁਆ? ਉਹ ਟੈਂਕਰ ਫਟ ਗਿਆ।
ਭਾਜੀ, ਕਿੰਨੀਆਂ ਕੁ ਗੱਡੀਆਂ ਮੌਕੇ ਤੇ ਹੁਣ ਲੱਗ ਚੁੱਕੀਆਂ ਨੇ ਜੀ ਹੁਣ ਤੱਕ?
ਤਕਰੀਬਨ ਤਕਰੀਬਨ 18 ਤੋਂ 20 ਗੱਡੀਆਂ ਲੱਗ ਚੁੱਕੀਆਂ ਨੇ ਇੱਥੇ।
ਤੇ
ਤੇ ਇਸ ਵੇਲੇ ਕੀ ਹਾਲਾਤ ਨੇ?
ਇਸ ਵੇਲੇ ਬਿਲਕੁਲ ਸੇਫ ਹਾਲਾਤ ਨੇ, ਕਿਉਂਕਿ ਹੁਸ਼ਿਆਰਪੁਰ ਫਾਇਰ ਬ੍ਰਿਗੇਡ ਦੇ 6 ਫਾਇਰ ਟੈਂਡਰ ਦੋ ਵਾਰੀ ਰਿਪੀਟ ਹੋ ਚੁੱਕੇ ਨੇ। ਇੱਕ ਆਦਮਪੁਰ ਏਅਰਬੇਸ ਦਾ ਸੀਗਾ, ਇੱਕ ਆਦਮਪੁਰ ਫਾਇਰ ਬ੍ਰਿਗੇਡ ਤੇ ਦੋ ਜਲੰਧਰ, ਇੱਕ ਸੋਨਾਲੀਕਾ। ਸੋਨਾਲੀਕਾ ਦੋ ਵਾਰੀ ਰਿਪੀਟ ਹੋਈ ਹੈ ਔਰ ਆਦਮਪੁਰ ਏਅਰਬੇਸ ਦੋ ਵਾਰੀ ਰਿਪੀਟ ਹੋਇਆ। ਆਲਮੋਸਟ ਟੋਟਲ ਰੋਲ ਮਿਲਾ ਕੇ 18 ਤੋਂ 19 ਗੱਡੀਆਂ ਲੱਗੀਆਂ ਨੇ, 6 ਗੱਡੀਆਂ ਇੱਥੇ ਮੌਕੇ ਤੇ ਖੜੀਆਂ ਨੇ।
ਤੁਹਾਨੂੰ ਕਿੰਨੇ ਕੁ ਵਜੇ ਭਾਜੀ ਸੂਚਨਾ ਮਿਲਦੀ ਕਿ ਹਾਦਸਾ ਵਾਪਰਦਾ?
ਸਾਨੂੰ ਪੂਰੇ 10 ਵਜੇ ਨੈਟ ਸੂਚਨਾ ਮਿਲੀ ਸੀਗੀ ਆਫਿਸ ਦੇ ਵਿੱਚ ਵੀ, ਤੇ ਸਾਨੂੰ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਦੇ ਪੀਐਸ ਸਾਹਿਬ ਪ੍ਰਦੀਪ ਜੀ ਨੇ ਵੀ ਫੋਨ ਕੀਤਾ ਸੀਗਾ, ਤੇ ਜੋ ਮੈਨੂੰ ਪਰਸਨਲੀ ਫੋਨ ਆਇਆ ਸੀ, ਮੈਂ ਆਫ ਡਿਊਟੀ ਆ ਭਾਜੀ,
ਜੀ। ਜੀ ਜੀ ਜੀ।
ਓਕੇ।
ਮੇਰੀ ਡਿਊਟੀ ਖਤਮ ਹੋ ਚੁੱਕੀ ਆ। ਸਾਡਾ ਆਲਮੋਸਟ ਇਹਦੇ ਵਿੱਚੋਂ ਜਿੰਨਾ ਸਟਾਫ ਇੱਥੇ ਆ, ਉਹਦੇ ਵਿੱਚੋਂ 75% ਜਿਹੜਾ ਸਟਾਫ ਹੈਗਾ ਆ, ਉਹ ਆਫ ਡਿਊਟੀ ਚੱਲਦਾ ਪਿਆ।
ਤੇ ਇਸ ਲਈ ਗੱਲ ਕੀਤੀ ਜਾਵੇ ਤਾਂ ਤੁਸੀਂ ਕੋਈ ਜ਼ਖਮੀ ਵੀ ਕੱਢਿਆ, ਘਰਾਂ ਦੇ ਕੀ ਹਾਲਾਤ ਆ?
ਦੇਖੋ, ਕਈ ਘਰਾਂ ਦੇ ਅੰਦਰ ਜਿੱਦਾਂ ਹੁਣ ਸ਼ਾਪਸ ਹੈ, ਟੈਂਟ ਹਾਊਸ ਸੀਗਾ, ਉਹਦੇ ਵਿੱਚ ਆਪਣੇ ਜਿਹੜੇ ਕਮਰਸ਼ੀਅਲ ਫਾਇਰ ਸਿਲੰਡਰ, LPG cylinder sorry, ਉਹ ਸੀਗੇ, ਉਹ ਅੰਦਰੋਂ ਸੇਫਲੀ ਕੱਢ ਦਿੱਤੇ ਗਏ ਨੇ। ਤੇ ਜਿਹੜੇ ਕੈਜੁਅਲਟੀਜ਼ ਹੋਈਆਂ, ਉਹ ਸਾਡੇ ਤੋਂ ਪਹਿਲਾਂ ਜਾਂ ਐਂਬੂਲੈਂਸ ਵਗੈਰਾ ਜਿਹੜੀਆਂ ਸੀਗੀਆਂ, ਆਪਣੇ ਕੰਮ ਕਰ ਰਹੇ ਸੀਗੇ ਤੇ ਉਹਨਾਂ ਦੇ ਵਿੱਚ ਨਾਲੇ ਕੈਰੀ ਕਰਕੇ ਸੈਲਫ ਡਿਫੈਂਸ ਦੀ ਟੀਮ ਚੇਤਨ ਜੀ ਇੱਕ ਇੱਥੇ ਘੁੰਮ ਰਹੇ ਨੇ, ਚੰਦਰ ਜੀ ਸੌਰੀ।
ਤੇ ਜਿਹੜੇ ਟੈਂਕਰ ਦਾ accident ਆ, ਉਹ 'ਚ ਹੁਣ ਇਸ ਵੇਲੇ ਗੈਸ ਹੈ?
ਉਹਨਾਂ ਨੇ ਨਹੀਂ, ਉਹਦੇ ਵਿੱਚ ਆਲਮੋਸਟ ਇਸ ਵੇਲੇ 0.1% ਦੇ ਆਪਾਂ ਚਾਂਸਸ ਹੋ ਸਕਦੇ ਆ, ਬਟ ਐਟ ਪ੍ਰੈਜ਼ੈਂਟ ਨਹੀਂ ਹੈ।
ਸੇਫ ਆ ਪੂਰੇ ਹਾਲਾਤ ਹੁਣ?
ਆਲਮੋਸਟ ਸੇਫ ਹੈ।
ਕਹਿ ਸਕਦੇ ਹਾਂ ਵੀ ਕਾਬੂ ਪਾ ਲਿਆ ਗਿਆ ਨਾ?
ਹਾਂ, ਇਹ ਤਾਂ ਸਰ ਇਹਦਾ ਅੱਗ ਦਾ ਕਾਬੂ ਤਾਂ 15-20 ਮਿੰਟ ਚ ਪਾ ਲਿਆ ਸੀਗਾ, ਪਰ ਜਿਹੜਾ ਹੁਣ ਦੇਖੋ ਲਾਈਟ ਬੰਦ ਹੋਣ ਕਰਕੇ ਕੁਝ ਸਮਝ ਨਹੀਂ ਆ ਰਿਹਾ ਸੀਗਾ ਕਿ ਅੱਜ ਕੋਈ ਸ਼ਟਰ ਬੰਦ ਹੈ, ਅੰਦਰ ਵੜ ਗਈ ਹੈ ਗੈਸ, ਉਹਨਾਂ ਦੇ ਬਲਾਸਟ ਹੋ ਗਿਆ ਆ, ਜਾਂ ਕੋਈ ਕੱਪੜੇ ਦੀ ਦੁਕਾਨ ਹੈ ਜਾਂ ਤੂੜੀ ਦੇ ਗੋਦਾਮ ਹੈ, ਇਹਨਾਂ ਦੇ ਵਿੱਚ ਅੰਦਰ ਅੱਗ ਵੜਨ ਕਰਕੇ ਥੋੜ੍ਹਾ ਜ਼ਿਆਦਾ ਟਾਈਮ ਲੱਗਾ, ਅਦਰਵਾਈਜ਼ ਸਭ ਸੇਫ ਹੈ।
ਹਾਲ ਜਿੱਥੇ
ਠੀਕ, ਨਾਮ ਕੀ ਹੈ ਭਾਜੀ ਆਪਣਾ?
Thank you sir, ਮੇਰਾ ਨਾਮ ਪਵਨ ਕੁਮਾਰ ਸੈਣੀ।
ਜੀ ਮਾੜਾ ਜਿਹਾ।
ਉਹ ਅੱਗੇ ਤੱਕ।
ਇੱਕ ਮਿੰਟ, ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ, ਇੱਕ ਮਿੰਟ ਭਾਜੀ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਹਾਂਜੀ, ਕਰੋ ਆਓ, ਆਈਡੀ ਕਰੋ, ਅੱਗੇ ਕਰੋ।
ਡਾਕਟਰ ਸਾਹਿਬ, ਕੀ ਹਾਲਾਤ ਨੇ? ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਸਥਿਤੀ ਹੈ ਜੀ ਹੁਣ?
ਜੀ, ਹਾਲਾਤ ਇਦਾਂ ਦੇ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ।
ਥੋੜਾ ਉੱਚੀ ਡਾਕਟਰ ਸਾਹਿਬ, ਥੋੜਾ ਉੱਚੀ ਪਲੀਜ਼।
ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਜਿੱਥੇ ਵੀ ਸਾਰੀ ਟੀਮਾਂ ਪਹੁੰਚੀਆਂ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਕਿ ਲੋਕ ਹੈਗੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਸੀ ਹਸਪੀਟਲ। ਸਿਵਲ ਹਸਪੀਟਲ ਦੇ ਕਾਫੀ ਅਸੀਂ ਕਰ ਲਏ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ।
ਫੋਨ ਮਾਈਕ ਤੋਂ ਲੈ ਲਈਏ ਮੇਰੇ ਤੋਂ
ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਹੀ ਕਹਿੰਦੇ ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਤੇ ਉਹ accident ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ।
ਸਿਰ ਪਿੱਛੇ ਕਰ।
ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਪਿੱਛੇ ਜੋ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਹੈ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਹਾਂ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ, ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਥੋੜ੍ਹੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸ ਰਹੇ ਸਾਡੇ ਹਾਲਾਤ ਹੈ ਕਿ ਤੁਸੀਂ ਨਿਸ਼ਚਿੰਤ ਰਹੋ ਤੇ ਬਾਅਦ 'ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਭ ਦੇਖ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहना, नंबर नहीं बता सकता
कोई कैजुअलिटीज वगैरह कुछ
ਪਰ ਡਾਕਟਰ
नहीं,
बता सकते?
ਸਾਹਿਬ, ਅਫਵਾਹਾਂ ਜਿਹੜੀਆਂ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ।
ऐसा कुछ नहीं
ਚਲੋ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ?
ਨਾ ਹੋਵੇ ਚੰਗੀ ਗੱਲ ਨਹੀਂ। ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਕਿੰਨੇ ਕੁ ਉੱਥੇ ਬੰਦੇ ਪਹੁੰਚੇ।
ਜੀ
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਕੋਲ ਠੰਡਾ ਨਹੀਂ ਹੁੰਦਾ ਉਹਨੂੰ ਸਪਰੇਅ ਕਰਿਓ ਪਾਣੀ ਦਾ ਜਾਓ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਨਾ ਹੋਵੇ ਬਸ, ਹੋਰ ਕੁਝ ਨਹੀਂ।
ਜੀ,
ਬਾਕੀ ਦਾ ਸਾਰੇ ਬਸ ਅੱਗ ਬੁਝਾਓ, ਹੋਰ ਠੀਕ ਹੈ ਜੀ। ਜੀ
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ, ਅਸੀਂ ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ,
ਜੀ,
ਕਰਾਂਗੇ ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ, ਇਲੀਗਲ ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀ, ਉਹ ਭਰਾਈ ਦਾ ਕੰਮ ਕਰਦਾ ਸੀ।
ਚਲੋ ਉਹ ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀ ਹੈਗੀ ਆ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you sir.
ਕਿੱਦਾਂ ਇੱਧਰ ਹੈ ਮਾੜਾ।
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ accident ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਮੈਮ, ਕੈਜੂਅਲਟੀ ਦਾ ਵੀ ਕੋਈ ਹੈ ਕਿ ਕੈਜੂਅਲਟੀ ਬਾਰੇ ਵੀ ਹੈ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ। ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇੋਰਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਮਾਲੀ ਨੁਕਸਾਨ ਦੀ ਹੈ, ਉਹ ਚੱਲਦੀ ਰਹੇਗੀ ਔਰ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ।
ਮੈਡਮ, ਕਾਰਨ ਕੀ ਹੋਇਆ, ਮਤਲਬ ਹਾਦਸੇ ਦਾ ਕਾਰਨ ਕੀ ਸੀ?
ਦੇਖੋ ਜੀ, ਸਾਰਾ ਕੁਝ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਏਗਾ, ਲੇਕਿਨ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਇਦਾਂ ਲੱਗਦਾ ਹੈ ਕਿ ਰੋਡ accident ਕਰਕੇ, ਜਿਹਦੇ ਵਿੱਚ ਗੈਸ ਟੈਂਕਰ ਇਨਵੋਲਵਡ ਸੀ, ਉਹਦੇ ਕਰਕੇ ਗੈਸ ਐਮਿਟ ਹੋਈ ਹੈ। ਤੇ
ਮੈਮ, ਇੱਕ ਲਾਸਟ ਸਵਾਲ ਹੈ, ਇਹ ਜੋ 20 ਲੋਕ ਸੀਗੇ, ਆਲੇ ਦੁਆਲੇ ਰਹਿੰਦੇ ਪਏ ਸੀਗੇ ਜਾਂ ਇੱਥੋਂ ਸੜਕ ਤੋਂ ਹੀ ਜਿਹੜੇ ਕਿ ਪਾਸ ਔਨ ਕਰਦੇ ਪਏ ਸੀਗੇ, ਇਹ ਕੁਝ ਕਨਫਰਮ ਹੈ ਹਾਲੇ?
ਦੇਖੋ ਜੀ, ਜਿਸ ਸਮੇਂ ਤੇ ਇਨਸੀਡੈਂਟ ਹੋਇਆ ਹੈ, ਇਦਾਂ ਲੱਗਦਾ ਹੈ ਕਿ ਇੱਥੇ ਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
मैम, बताया जा रहा है कोई सुखा नाम का जो व्यक्ति यहाँ पे रहता था, इलीगल सिलेंडर भर रहा था, तो टैंकर वहाँ जा रहा था जो यहाँ पे दे रहा था।
ਸਾਰਾ ਕੁਝ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਏਗਾ।